ਪੰਜਾਬ ਵਿਜੀਲੈਂਸ ਬਿਊਰੋ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਪੰਜ Ludhiana ਸ਼ਹਿਰ ਵਿੱਚ ਤੈਨਾਤ ਸਹਾਇਕ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਉਕਤ ਏਐਸਆਈ ਨੇ ਆਪਣੇ ਖਿਲਾਫ ਭ੍ਰਸ਼ਟਾਚਾਰ ਦਾ ਮਾਮਲਾ ਦਰਜ ਹੋਣ ਤੋਂ ਬਾਅਦ ਬਿਊਰੋ ਨੂੰ ਆਤਮ ਸਮਰਪਣ ਕਰ ਦਿੱਤਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਜ ਵਿਜੀਲੈਂਸ ਬਿਊਰੋ ਦੇ ਪ੍ਰਵਕਤਾ ਨੇ ਦੱਸਿਆ ਹੈ ਕਿ Ludhiana ਬੱਸ ਸਟੈਂਡ ਜਵਾਹਰ ਨਗਰ ਕੈਂਪ ਦੇ ਨਜ਼ਦੀਕੀ ਸਥਿਤ ਹੋਟਲ ਤਾਜ ਦੇ ਮਾਲਕ ਕਮਲਜੀਤ ਆਹੂਜਾ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਵਿੱਚ ਦਰਜ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਉਕਤ ਪੁਲਿਸ ਕਰਮੀ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਦੇ ਵਿੱਚ ਆਰੋਪ ਲਗਾਇਆ ਕਿ ਐਸਆਈ ਨੇ ਪਰਿਵਾਰ ਵਾਲਿਆਂ ਦੇ ਖਿਲਾਫ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕੇਸ ਦਰਜ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਤੇ ਤਿੰਨ ਸੌ ਉਨਾਸੀ ਵੀ ਜੋੜਨ ਦੀ ਧਮਕੀ ਦੇ ਕੇ ਉਹਨਾਂ ਕੋਲੋਂ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਪੈਸੇ ਵਸੂਲ ਕੀਤੇ ਨੇ ਅਤੇ ਹੁਣ ਰਿਸ਼ਵਤ ਦੀ ਮੰਗ ਹੋਰ ਕਰ ਰਿਹਾ ਸੀ।
ਕਮਲਜੀਤ ਸਿੰਘ ਅ, ਕਮਲਜੀਤ ਅਹੂਜਾ ਨੇ, ਤਾਜ ਹੋਟਲ ਦੇ ਮਾਲਕ ਨੇ। ਇਹਨਾਂ ਨੇ Anti Corruption Action Line, Punjab Government ਦੀ ਜਿਹੜੀ ਹੈਲਪਲਾਈਨ ਆ, ਉੱਤੇ ਕੰਪਲੇਂਟ ਕੀਤੀ ਸੀ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ ਪੰਜ ਦੇ ਖਿਲਾਫ, ਮੇਰੇ ਤੋਂ ਪੈਸੇ ਮੰਗਦੇ ਆ। ਪੈਸੇ ਲੈ ਵੀ ਲਏ ਸੀ ਇਹਨਾਂ ਨੇ ਔਰ ਦੋ ਲੱਖ ਰੁਪਇਆ ਹੋਰ ਮਹੀਨਾ ਵਾਈਜ਼ ਮੰਗਦੇ ਸੀਗੇ। ਇਹਦੀ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ। ਦੋ ਲੱਖ ਸੱਤਰ ਹਜ਼ਾਰ ਰੁਪਇਆ ਲੈਣੇ ਪਾਏ ਗਏ ਸੀ ਔਰ ਦੋ ਲੱਖ ਹੋਰ ਅ, ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ। ਇਸ ਚਰਨਜੀਤ ਸਿੰਘ ਜਿਹੜਾ ਇਹ ਪੰਜ ਨੰਬਰ ਥਾਣੇ ਤੈਨਾਤ ਸੀਗਾ, ਇਹ ਐਬਸੈਂਟ ਹੋ ਗਿਆ ਸੀਗਾ। ਇਹਨੂੰ ਵਾਰ-ਵਾਰ ਬੁਲਾਇਆ ਸੀ, ਆਇਆ ਨਹੀਂ ਸੀਗਾ। ਇਹਦਾ ਫਿਰ ਦੋ ਤਰੀਕ ਨੂੰ ਮੁਕੱਦਮਾ ਦਰਜ ਇਹਦਾ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ।
ਇਹ ਕੀ ਚੀਜ਼ ਦੇ ਪੈਸੇ ਮੰਗਦੇ ਸੀ, ਕਿਉਂ ਮੰਗਦੇ ਸੀ, ਕੋਈ ਕੇਸ ਚੱਲ ਰਿਹਾ ਸੀਗਾ?
ਇਹ ਮੁਕੱਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ। ਉਹਦੇ ਵਿੱਚ ਉਹਨੂੰ ਤਿੰਨ ਸੌ ਸੱਤ ਔਰ ਤਿੰਨ ਸੌ ਉਨਾਸੀ ਵੀ ਸੈਕਸ਼ਨਾਂ ਵੀ ਤੇਰੇ ਖਿਲਾਫ ਅਸੀਂ ਵਾਧਾ ਕਰ ਦਿਆਂਗੇ। ਉਹਦੇ ਸੰਬੰਧ ਚ ਉਹਦੇ ਕੋਲ ਪੈਸੇ ਮੰਗ ਰਹੇ ਸੀਗੇ ਔਰ ਦੋ ਲੱਖ ਸੱਤਰ ਹਜ਼ਾਰ ਰੁਪਇਆ ਇਹਨਾਂ ਨੇ ਮਤਲਬ ਜਿਹੜਾ ਉਹ ਲੈਣਾ ਸਾਬਤ ਹੋਇਆ ਸੀਗਾ।
ਤੇ ਲਿੱਤੇ ਵੀ ਜੀ ਪਹਿਲਾਂ ਇਹਨਾਂ ਨੇ ਪੈਸੇ ਉਹਦੇ ਕੋਲ?
ਹਾਂ, ਉਹ ਪੈਸੇ ਲੈ ਲਏ ਸੀਗੇ, ਬਾਅਦ ਦੋ ਲੱਖ ਰੁਪਇਆ ਹੋਰ ਪਰ ਮੰਥ ਮੰਗਦੇ ਸੀ।
ਮੀਨ ਪਰ ਮੰਥ।
ਹਾਂਜੀ।
ਜੀ, ਹੁਣ ਅਰੈਸਟ ਪਾ ਲਿੱਤੀ ਗਈ ਹੈ।
ਹੁਣ ਅਰੈਸਟ ਕਰ ਲਿਆ ਜੀ, ਕੱਲ੍ਹ ਨੂੰ ਅਸੀਂ ਅਦਾਲਤ ਪੇਸ਼ ਕਰਕੇ ਥੋਰਲੀ ਵੈਰੀਫਾਈ ਕਰਾਂਗੇ।
ਕਿ ਜਿਹੜੀ ਐਸਐਚਓ ਦੇ ਵਿੱਚ ਗੱਲ ਆ ਰਹੀ ਸੀ ਉਹ ਕੰਪਲੀਟ ਦੇ ਵਿੱਚ।
ਉਹ ਐਸਐਚਓ ਦਾ ਰੋਲ ਵੈਰੀਫਾਈ ਕਰ ਰਹੇ ਹਾਂ। ਹਾਂਜੀ।
Ludhiana Live ਦੇ ਲਈ ਟਿੰਕਾ ਚੌਟ ਦੀ ਰਿਪੋਰਟ।